ਦੋਸਤੋ, ਇਹ ਜਿਹੜੀ ਪਲੇਟ ਦੇ ਵਿੱਚ ਤੁਸੀਂ ਪਈ ਹੋਈ ਚੀਜ਼ ਦੇਖ ਰਹੇ ਹੋ, ਇਹ ਸਮੋਸੇ ਆ। ਜੀ ਹਾਂ, ਇਹ ਕੋਈ ਮੈਦੇ ਦੇ ਸਮੋਸੇ ਨਹੀਂ ਗੇ। ਮੈਂ ਦੱਸ ਦੇਣਾ ਚਾਹੂੰਗਾ ਕਿ ਇਹ ਰੋਟੀ ਤੋਂ ਬਣੇ ਹੋਏ ਸਮੋਸੇ ਆ ਔਰ ਇਹਦੇ ਵਿੱਚ ਵੀ ਆਲੂ ਵੀ ਭਰੇ ਜਾਂਦੇ ਆ ਤੇ ਦੂਸਰੇ ਤਰੀਕੇ ਬਿਨਾਂ ਆਲੂਆਂ ਤੋਂ ਵੀ ਇਸ ਨੂੰ ਬਣਾਇਆ ਜਾ ਸਕਦਾ ਆ। ਔਰ ਕਿਸ ਤਰੀਕੇ ਇਹਨੂੰ ਬਣਾਉਣਾ ਆ, ਇਹ ਆਓ ਤੁਹਾਨੂੰ ਉਧਰ ਲੈ ਕੇ ਚੱਲਦੇ ਆ ਔਰ ਦੱਸਦੇ ਆ ਕਿ ਇਹਦੇ ਵਿੱਚ ਕਿਹੜਾ ਕਿਹੜਾ ਸਮਾਨ ਪੈਂਦਾ ਤੇ ਕਿਸ ਤਰੀਕੇ ਰੋਟੀ ਤੋਂ ਸਮੋਸੇ ਬਣ ਸਕਦੇ ਨੇ, ਤਾਂ ਕਿ ਤੁਸੀਂ ਵੀ ਆਪਣੇ ਘਰ ਵਿੱਚ ਬਣਾ ਕੇ ਇਸ ਨੂੰ ਖਾ ਸਕੋ। ਆਓ ਫਿਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਤਿਆਰ ਹੁੰਦੇ ਨੇ ਇਹ ਸਮੋਸੇ। ਦੋਸਤੋ, ਰੋਟੀ ਦੇ ਜਿਹੜੇ ਸਮੋਸੇ ਆਪਾਂ ਅੱਜ ਤੁਹਾਨੂੰ ਬਣਾਉਣਾ ਦੱਸ ਰਹੇ ਹਾਂ, ਇਹਦੇ ਵਾਸਤੇ ਜਿਹੜਾ ਸਮਾਨ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦੀਆਂ ਰੋਟੀਆਂ, ਕਿਉਂਕਿ ਰੋਟੀ ਜਿਹੜੀ ਆ ਭਾਵੇਂ ਤੁਸੀਂ ਦਿਨ ਦੀ ਬਣੀ ਹੋਵੇ ਸ਼ਾਮ ਨੂੰ ਬਣਾ ਸਕਦੇ ਹੋ, ਜੇ ਰਾਤ ਦੀ ਬਣੀ ਹੋਵੇ ਤਾਂ ਤੁਸੀਂ ਦਿਨੇ ਬਣਾ ਸਕਦੇ ਹੋ, ਕਿਉਂਕਿ ਬਚੀਆਂ ਹੋਈਆਂ ਰੋਟੀਆਂ ਹੀ ਆਪਾਂ ਲੈਣੀਆਂ ਹੈ। ਇਹ ਬਚੀਆਂ ਹੋਈਆਂ ਰੋਟੀਆਂ ਤੁਸੀਂ ਲੈ ਲੈਣੀਆਂ। ਇਸ ਤੋਂ ਬਾਅਦ ਜਿਹੜਾ ਉਬਲੇ ਆਲੂ ਆ, ਮੇਨ ਉਬਲੇ ਆਲੂ ਲੈ ਲੈਣੇ ਆ, ਫਿਰ ਵੇਸਣ ਤੁਸੀਂ ਲੈ ਲੈਣਾ। ਇਸ ਤੋਂ ਇਲਾਵਾ ਇਹਦੇ ਵਿੱਚ ਤੁਸੀਂ ਹੁਣ ਹਰੀ ਮਿਰਚ ਹੈ, ਪਿਆਜ਼ ਹੈ ਕੱਟਿਆ ਹੋਇਆ, ਧਨੀਆ ਆ, ਮੇਥੀ ਹੈ, ਅਜਵਾਇਣ ਹੈ, ਜੀਰਾ ਆ, ਮਿੱਠਾ ਸੋਡਾ ਅਤੇ ਇਸ ਤੋਂ ਇਲਾਵਾ ਅਮਚੂਰ ਹੈ, ਫਿਰ ਲੂਣ ਹੈ ਅਤੇ ਇੱਥੇ ਆਪਣੇ ਕੋਲ ਲਾਲ ਮਿਰਚ ਹੈ ਅਤੇ ਇੱਧਰ ਮੇਰੇ ਕੋਲ ਕੜਾਹੀ ਦੇ ਵਿੱਚ ਤੇਲ ਜਿਹੜਾ ਆ ਉਹ ਰੱਖਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਲੂਣ। ਲੂਣ ਪਾ ਲਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਜਿਹੜੀ ਸੁੱਕੀ ਆਹ ਮੇਥੀ ਹੈ, ਸੁੱਕੀ ਮੇਥੀ ਹੈ। ਇਸ ਤੋਂ ਬਾਅਦ ਫਿਰ ਆਪਾਂ ਜਿਹੜਾ ਜੀਰਾ ਆ ਉਹ ਇਹਦੇ 'ਚ ਪਾ ਦਾਂਗੇ। ਜੀਰਾ ਪਾ ਤਾ ਅਤੇ ਜਿਹੜੀ ਆਪਣੇ ਕੋਲ ਅਜਵਾਇਣ ਹੈ ਉਹ ਅਜਵਾਇਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਅਤੇ ਇਹਦੇ ਨਾਲ ਕੀ ਹੋਊਗਾ ਕਿ ਇਹ ਜਿਹੜਾ ਸਾਡਾ ਆ ਇਹ ਬਹੁਤ ਵਧੀਆ ਬਣ ਜੂ। ਫਿਰ ਆਪਾਂ ਉਸ ਤੋਂ ਬਾਅਦ ਕੀ ਕਰਨਾ ਹੈ, ਇਹ ਜਿਹੜਾ ਆਪਣੇ ਕੋਲੇ ਮਿੱਠਾ ਸੋਡਾ ਪਾ ਸਕਦੇ ਹੋ, ਜਿਨ੍ਹਾਂ ਕੋਲ ਬੇਕਿੰਗ ਪਾਊਡਰ ਆ ਬੇਕਿੰਗ ਪਾਊਡਰ ਪਾ ਸਕਦੇ ਹੋ। ਅਤੇ ਇਹ ਆਪਾਂ ਇਹਦੇ ਵਿੱਚ ਪਾਵਾਂਗੇ ਇੰਨਾ ਕੀ, ਜ਼ਿਆਦਾ ਨਹੀਂ ਪਾਉਣਾ ਗਾ, ਇੰਨਾ ਕੀ ਪਾਵਾਂਗੇ। ਅਤੇ ਹੁਣ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ ਕਿ ਇਹਦੇ ਵਿੱਚ ਪਾਣੀ ਪਾਵਾਂਗੇ ਆਪਾਂ। ਹੁਣ ਇਹ ਚੀਜ਼ਾਂ ਪਾ ਲਈਆਂ, ਪਾਣੀ ਪਾ ਕੇ ਆਪਾਂ ਅਤੇ ਇਹਨੂੰ ਆਪਾਂ ਘੋਲ ਤਿਆਰ ਕਰਨਾ ਹੈ। ਕਿੱਦਾਂ ਦਾ ਇਹ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ। ਲਓ, ਘੋਲ ਤਿਆਰ ਕਰਾਂਗੇ ਆਪਾਂ ਬਹੁਤ ਵਧੀਆ। ਹੁਣ ਤੁਸੀਂ ਦੇਖੋਗੇ ਕਿ ਜਿਹੜੀ ਮੇਥੀ ਆਪਾਂ ਵਿੱਚ ਪਾਈ ਹੈ ਉਹਦੀ ਵਜ੍ਹਾ ਕਰਕੇ ਜਿਹੜਾ ਇਹ ਘੋਲ ਆ ਉਹ ਬਹੁਤ ਵਧੀਆ ਤਿਆਰ ਹੋ ਰਿਹਾ।
ਔਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਇੱਕੋ ਪਾਸੇ ਨੂੰ ਫੈਂਟਣਾ ਆ। ਆਹ ਦੇਖੋ ਜਿਵੇਂ ਮੈਂ ਕਰ ਰਿਹਾ, ਅਤੇ ਇਹ ਬਹੁਤ ਵਧੀਆ ਫੈਂਟਿਆ ਜਾਂਦਾ ਇਹਦੇ ਨਾਲ। ਇਹਦੇ ਨਾਲ ਇਹ ਹੋਊਗਾ ਕਿ ਜਿਹੜੀਆਂ ਗੰਢਾਂ ਆ ਉਹ ਇਹਦੇ ਵਿੱਚ ਨਹੀਂ ਪੈਂਦੀਆਂ ਹੈਗੀਆਂ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਇਹਨੂੰ ਨਾ ਤਾਂ ਘੋਲ ਨੂੰ ਤੁਸੀਂ ਬਹੁਤਾ ਪਤਾ ਪਤਲਾ ਕਰਨਾ ਅਤੇ ਨਾ ਹੀ ਇਹਨੂੰ ਬਹੁਤਾ ਸੰਘਣਾ ਕਰਨਾ। ਇਹਨੂੰ ਆਪਾਂ ਘੋਲ ਕੇ ਉਨਾ ਚਿਰ ਰੱਖਦੇ ਹਾਂ ਅਤੇ ਇਹ ਆਪਣਾ ਘੋਲ ਜਿਹੜਾ ਆ, ਲਓ ਜੀ, ਜਿਹੜੀ ਇਸ ਤਰ੍ਹਾਂ ਦੀ ਸਥਿਤੀ ਇਹਦੀ ਘੋਲ ਦੀ ਇਹ ਬਣ ਗਈ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਕੇ, ਲਓ ਜੀ, ਇਹਨੂੰ ਆਪਾਂ ਇੱਕ ਵਾਰੀ ਰੱਖ ਦਿੰਦੇ ਹਾਂ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਪਣੇ ਕੋਲੇ ਇਹ ਆਲੂ ਆ, ਇਹ ਤੁਸੀਂ ਉਬਾਲ ਕੇ ਰੱਖ ਲੈਣੇ ਆ ਅਤੇ ਇਹਨਾਂ ਨੂੰ ਪਹਿਲਾਂ ਮਿੱਧ ਲੈਣਾ ਹੈ। ਦੇਖੋ ਆਲੂਆਂ ਨੂੰ, ਕਿਉਂਕਿ ਇਹ ਸੇਮ ਉੱਦਾਂ ਹੀ ਬਣਨਾ ਜਿਵੇਂ ਆਪਾਂ ਸਮੋਸਿਆਂ ਦੇ ਵਿੱਚ ਮਟੀਰੀਅਲ ਭਰਦੇ ਹਾਂ, ਮੈਦੇ ਦੇ ਸਮੋਸੇ ਦੇ ਵਿੱਚ ਆਪਾਂ ਪਾਉਂਦੇ ਹਾਂ। ਤੁਹਾਡੇ ਕੋਲੇ ਘਰੇ ਆ ਜੋ ਤੁਸੀਂ ਵੱਧ ਤੋਂ ਵੱਧ ਕੁਛ ਪਾ ਸਕਦੇ ਹੋ ਅਤੇ ਉਹ ਤੁਸੀਂ ਪਾ ਕੇ ਵੀ ਇਹਨਾਂ ਨੂੰ ਬਣਾ ਸਕਦੇ ਹੋ, ਹੈ ਨਾ, ਇਹ ਹੋ ਸਕਦਾ। ਪਰ ਇਹ ਆ ਵੀ ਕਈ ਵਾਰੀ ਜੀਅ ਕਰਦਾ ਕਿ ਅਸੀਂ ਬਾਜ਼ਾਰੀ ਸਮੋਸਾ, ਕਿਉਂਕਿ ਹੁਣ ਮੈਦਾ ਜਿਹੜਾ ਆ ਉਹ ਆਪਾਂ ਖਾਣ ਤੋਂ ਗੁਰੇਜ਼ ਕਰਦੇ ਹਾਂ, ਅਤੇ ਚੰਗੀ ਗੱਲ ਆ ਕਿ ਜੇ ਅਸੀਂ ਘਰ ਦੇ ਵਿੱਚ ਹੀ ਇਹ ਇਸ ਤਰੀਕੇ ਨਾਲ ਆਲੂ ਜਿਹੜੇ ਆ ਉਬਾਲ ਕੇ ਉਹਦੇ ਵਿੱਚ ਸਮਾਨ ਪਾ ਕੇ ਅਤੇ ਆਪਾਂ ਇਹਨਾਂ ਚੀਜ਼ਾਂ ਨੂੰ ਤਿਆਰ ਕਰੀਏ। ਠੀਕ ਹੈ ਜੀ। ਲਓ, ਅਤੇ ਇਹ ਹੁਣ ਜਿਵੇਂ ਆਪਾਂ ਸਮੋਸਿਆਂ 'ਚ ਪਾਉਂਦੇ ਆਲੂ, ਉਸ ਤਰੀਕੇ ਨਾਲ ਆਪਣੇ ਆਲੂ ਜਿਹੜੇ ਆ ਉਹ ਤਿਆਰ ਹੋ ਗਏ। ਹੁਣ ਇਹਦੇ 'ਚ ਸਮਾਨ ਪਾਵਾਂਗੇ ਬਾਕੀ ਦਾ ਆਪਾਂ, ਉਹ ਕੀ, ਹੁਣ ਜਿਵੇਂ ਆਪਾਂ ਪਹਿਲਾਂ ਲੂਣ ਮਿਰਚ ਪਾਇਆ ਸੀ, ਹੈ ਨਾ, ਹੁਣ ਉਹਦੇ ਵਿੱਚ ਵੀ ਕਿਉਂਕਿ ਆਪਾਂ ਲੂਣ ਪਾਇਆ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਉਹਦੀ ਨਿਸਬਤ ਆਪਾਂ ਘੱਟ ਪਾਵਾਂਗੇ, ਕਿਉਂਕਿ ਜ਼ਿਆਦਾ ਨਾ ਹੋ ਜੇ। ਇਹ ਥੋੜ੍ਹਾ ਜਿਹਾ ਘੱਟ ਪਾਵਾਂਗੇ ਲੂਣ ਅਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿਰਚਾਂ। ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਪਾਵਾਂਗੇ ਅਮਚੂਰ। ਅਮਚੂਰ ਇਸ ਕਰਕੇ ਪਾਉਣਾ, ਜੇ ਅਨਾਰਦਾਨਾ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਅਮਚੂਰ ਨਾਲ ਇਹ ਬਹੁਤ ਸਵਾਦਿਸ਼ਟ ਬਣੂਗਾ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਕੱਟਿਆ ਹੋਇਆ ਜਿਹੜਾ ਧਨੀਆ ਉਹ ਪਾ ਦਿਆਂਗੇ। ਠੀਕ ਹੈ ਜੀ। ਆਹ ਕੱਟਿਆ ਹੋਇਆ ਧਨੀਆ ਪਾ ਤਾ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਜਿਹੜੇ ਪਿਆਜ਼ ਆ ਉਹ ਵੀ ਪਾ ਲਾਂਗੇ। ਲਓ, ਫਿਰ ਆਪਾਂ ਇਹਦੇ ਵਿੱਚ ਜਿਹੜੀ ਹਰੀ ਮਿਰਚ ਆ, ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਆਹ ਹਰੀ ਮਿਰਚ ਆ, ਇਹ ਆਪਾਂ ਪਾ ਦਿਆਂਗੇ ਸਾਰੀ। ਠੀਕ ਹੈ ਜੀ। ਅਤੇ ਥੋੜ੍ਹੀ ਜਿਹੀ ਜਿਹੜੀ ਮੇਥੀ ਆ ਉਹ ਵੀ ਆਪਾਂ ਵਿੱਚ ਪਾ ਦਿਆਂਗੇ ਅਤੇ ਜਿਹੜਾ ਥੋੜ੍ਹਾ ਜਿਹੀ ਅਜਵਾਇਣ ਆ ਉਹ ਆਪਾਂ ਵਿੱਚ ਵੀ ਪਾ ਦਿਆਂਗੇ ਇਹਦੇ। ਲਓ, ਇਹਦੇ ਨਾਲ ਜਿਹੜਾ ਟੇਸਟ ਹੈ ਉਹ ਹੋਰ ਵਧੀਆ ਹੋ ਜਾਊਗਾ। ਹੁਣ ਆਪਾਂ ਕੀ ਕਰਨਾ, ਕਿਉਂਕਿ ਸਾਰੀਆਂ ਚੀਜ਼ਾਂ ਪਾ ਲਈਆਂ ਨਾ, ਹੁਣ ਆਪਾਂ ਇਹਨਾਂ ਨੂੰ ਰਲਾ ਲੈਣਾ ਹੈ। ਲਓ, ਜਦੋਂ ਤੁਸੀਂ ਇਹਨੂੰ ਰਲਾ ਰਹੇ ਹੋ ਤੇ ਦੂਸਰੇ ਪਾਸੇ ਜਿਹੜਾ ਤੇਲ ਹੈ ਉਹਨੂੰ ਵੀ ਗਰਮ ਹੋਣਾ ਰੱਖ ਦਿਓ, ਕਿਉਂਕਿ ਇਹ ਤਾਂ ਉਹ ਸਮੋਸੇ ਹੈ ਜਿਹੜੇ ਕਿਸੇ ਮਹਿਮਾਨ ਦੇ ਆਉਣ 'ਤੇ ਜੇ ਘਰੇ ਤੁਹਾਡੇ ਕੋਲ ਕੋਈ ਚੀਜ਼ ਨਾ ਵੀ ਹੋਊਗੀ ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਮੋਸੇ ਝਟਪਟ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ। ਠੀਕ ਹੈ ਜੀ। ਤੇ ਲਓ, ਕਿਉਂਕਿ ਆਲੂ ਜਿਹੜਾ ਹੁੰਦਾ ਉਹ ਪਹਿਲਾਂ ਉਬਲਿਆ ਹੁੰਦਾ ਤੇ ਇਸ ਕਰਕੇ ਇਹਨਾਂ ਨੂੰ ਕਈ ਜਣੇ ਆਪਾਂ ਭੁੰਨ ਕੇ ਪਾਉਂਦੇ ਆ ਹੈ ਨਾ ਮਸਾਲਾ, ਤੇ ਇਹ 'ਚ ਲੋੜ ਨਹੀਂ ਹੈਗੀ ਭੁੰਨ ਕੇ ਪਾਉਣ ਦੀ, ਤੇ ਇਹਨੂੰ ਆਪਾਂ ਤਾਂ ਇੱਦਾਂ ਹੀ ਪਾ ਸਕਦੇ ਹਾਂ। ਗੰਢੇ ਦਾ ਕਰੰਚੀ ਕਰੰਚੀ ਵਿੱਚ ਸਵਾਦ ਜਿਹਾ ਆਵੇ ਤੇ ਉਸ ਤਰੀਕੇ ਨਾਲ ਹੋ ਜੇ। ਲਓ, ਇਹ ਆਪਣਾ ਨਾ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ ਹੈ, ਹੁਣ ਮੈਂ ਤੁਹਾਨੂੰ ਦਿਖਾਉਣਾ ਅਗਲਾ ਪੜਾਅ, ਕਿਉਂਕਿ ਜਿਹੜੀ ਰੋਟੀ ਆਪਾਂ ਲਈ ਸੀ ਉਸ ਰੋਟੀ ਨੂੰ ਹੁਣ ਆਪਾਂ ਇੱਥੇ ਰੱਖਦੇ ਹਾਂ ਤੇ ਰੋਟੀ ਨੂੰ ਹੁਣ ਕੀ ਕਰਾਂਗੇ, ਇੱਕ ਚਾਕੂ ਜਿਹੜਾ ਲੈ ਲਓ, ਉਹ ਚਾਕੂ ਦੀ ਸਹਾਇਤਾ ਨਾਲ ਨਾ ਰੋਟੀ ਦੇ ਜਿਵੇਂ ਆਪਾਂ ਉਹ ਬਣਾਉਣੇ ਸਮੋਸਾ, ਉਹਨੂੰ ਸੇਮ ਦੋ ਭਾਗਾਂ ਦੇ ਵਿੱਚ ਬਰਾਬਰ ਦਾ ਇਹਨੂੰ ਕੱਟ ਲੈਣਾ। ਲਓ, ਆਪਾਂ ਤੁਹਾਨੂੰ ਕੱਟ ਕੇ ਦਿਖਾ ਦਿੰਦੇ। ਲਓ ਜੀ, ਠੀਕ ਹੈ, ਇਹ ਹੋ ਗਈ। ਫਿਰ ਆਪਾਂ ਦੂਜੀ ਰੋਟੀ ਕੱਟ ਲਾਂਗੇ। ਇਹ ਮੈਂ ਤੁਹਾਨੂੰ ਇੱਥੇ ਦੋ ਤਰੀਕੇ ਦਾ ਜਿਹੜਾ ਸਮੋਸਾ, ਇੱਕ ਆਲੂ ਵਾਲਾ, ਇੱਕ ਇਹਦੇ ਵਿੱਚ ਆਪਾਂ ਸਿੰਪਲ ਸਮੋਸਾ ਜਿਹੜਾ ਉਹ ਵੀ ਬਣਾਵਾਂਗੇ। ਲਓ ਜੀ, ਆਹ ਹੋ ਗਿਆ। ਹੁਣ ਆਪਾਂ ਕੀ ਕਰਨਾ ਕਿ ਸਿੰਪਲ ਸਮੋਸੇ ਵਾਸਤੇ ਜਿਹੜੀ ਰੋਟੀ ਹੈ ਉਹਨੂੰ ਆਪਾਂ ਬਰਾਬਰ ਦੀ ਐਂ ਕੱਟਾਂਗੇ। ਆਹ ਵੀ ਤੁਹਾਨੂੰ ਦਿਖਾਉਣਾ। ਪਹਿਲਾਂ ਇਹਦੇ ਦੋ ਟੁਕੜੇ ਕਰ ਲੈਣੇ ਇੱਦਾਂ, ਤੇ ਫਿਰ ਆਪਾਂ ਕੀ ਕਰਾਂਗੇ ਇਹਨਾਂ ਨੂੰ ਇੱਦਾਂ। ਅੱਛਾ, ਇਹ 'ਚ ਰੋਟੀ ਨਹੀਂ, ਕਈ ਘਰਾਂ ਦੇ ਵਿੱਚ ਨਾ ਪਰੌਂਠੇ ਪੱਕੇ ਵੀ ਹੁੰਦੇ ਆ, ਪਰੌਂਠੇ ਪੱਕੇ ਵੀ ਰਹਿ ਜਾਂਦੇ ਆ, ਤੇ ਇਹਦੇ ਆਪਾਂ ਕਰ ਲਾਂਗੇ ਜੀ ਇੰਨੇ ਹਿੱਸੇ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਘੋਲ ਨੂੰ ਇੱਕ ਵਾਰੀ ਚੱਕ ਕੇ ਆਪਾਂ ਦੇਖ ਲਵਾਂਗੇ। ਘੋਲ ਆਪਣਾ ਬਹੁਤ ਵਧੀਆ ਤਿਆਰ ਹੈ। ਤੇ ਹੁਣ ਆਪਾਂ ਕੀ ਕਰਨਾ ਕਿ ਇਹਨੂੰ ਰੱਖ ਦੇਣਾ ਇੱਥੇ ਆਪਾਂ, ਤੇ ਇਹਦੇ ਵਿੱਚੋਂ ਆਪਾਂ ਇਹਨੂੰ ਕੱਢ ਲੈਣਾ ਤੇ ਇਹਨੂੰ ਆਪਾਂ ਰੱਖ ਦਾਂਗੇ ਇੱਥੇ। ਹੁਣ ਹੋਊਗਾ ਕੀ ਕਿ ਇਹ ਜਿਹੜੇ ਆਲੂ ਆਪਾਂ ਲਏ ਆ, ਇਸ ਰੋਟੀ ਦੇ ਟੁਕੜੇ ਨੂੰ ਇਸ ਤਰੀਕੇ ਤੁਸੀਂ ਲੈਣਾ ਹੈ ਤੇ ਲੈ ਕੇ ਜਿਹੜਾ ਆਲੂ ਆ ਉਹ ਵਿੱਚ ਤੁਸੀਂ ਭਰ ਦੇਣਾ ਹੈ ਇਸ ਤਰੀਕੇ ਨਾਲ। ਆਹ ਦੇਖੋ, ਇੱਕ ਸਾਈਡ ਦੇ ਉੱਤੇ ਹੀ ਆਵੇ। ਫਿਰ ਜਦੋਂ ਇੱਕ ਸਾਈਡ ਦੇ ਉੱਤੇ ਹੀ ਆ ਜਾਊਗਾ ਨਾ, ਫਿਰ ਤੁਸੀਂ ਇਹਨੂੰ ਕੀ ਕਰਨਾ, ਇਸ ਹਿੱਸੇ ਨੂੰ ਚੱਕਣਾ ਤੇ ਦੂਜੇ ਪਾਸੇ ਨੂੰ ਐਂ ਕਰਕੇ ਮੋੜ ਦੇਣਾ ਤੇ ਇਹਨੂੰ ਦੱਬ ਦੇਣਾ ਹੈ ਇਸ ਤਰੀਕੇ ਨਾਲ। ਆਹ ਦੇਖੋ, ਮੈਂ ਦੱਬ ਦਿੱਤਾ ਨਾ। ਤੇ ਉਹ ਇਸ ਤਰੀਕੇ ਦੱਬਣ ਤੋਂ ਬਾਅਦ ਫਿਰ ਆਪਾਂ ਕੀ ਕਰਾਂਗੇ, ਆਪਾਂ ਜਰਾ ਕੁ ਇੱਕ ਪਿਆਜ਼ ਦਾ ਟੁਕੜਾ ਜਿਹੜਾ ਤੇਲ 'ਚ ਪਾ ਕੇ ਦੇਖਾਂਗੇ ਕਿ ਤੇਲ ਆਪਣਾ ਗਰਮ ਹੋਇਆ ਕਿ ਨਹੀਂ। ਹੂੰ ਤੇ ਆਪਾਂ ਨੂੰ ਪਤਾ ਲੱਗ ਗਿਆ ਤੇਲ ਗਰਮ ਹੈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਚੱਕਾਂਗੇ ਇੱਦਾਂ, ਇਹਨੂੰ ਇਹਦੇ 'ਚ ਡਿੱਪ ਕਰਾਂਗੇ ਚਾਰੇ ਪਾਸਿਓਂ। ਠੀਕ ਹੈ, ਚੰਗੇ ਪਾਸ ਤਰੀਕੇ ਨਾਲ ਹੋ ਜੇ। ਜੋ ਡਿੱਪ ਕਰ ਲਿਆ ਨਾ ਇੱਦਾਂ ਕਰਕੇ ਤੇ ਚਾਰੇ ਪਾਸਿਓਂ ਫਿਰ ਇਹਨੂੰ ਪੂੰਝ ਕੇ ਤੇ ਇਹਨੂੰ ਹੌਲੀ ਕੁ ਦੇਣੀ ਆਪਾਂ ਛੱਡ ਦਾਂਗੇ ਤੇਲ 'ਚ।
ਜਦੋਂ ਇੱਕ ਪਾਸਾ ਹੋ ਜੇ ਫਿਰ ਇਹਨੂੰ ਦੂਸਰੇ ਪਾਸੇ ਢਾਲੋ। ਔਰ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਇਹਦੀ ਸ਼ੇਪ ਜਿਹੜੀ ਆ ਆਈ ਹੈ। ਤੇ ਇਹਨਾਂ ਨੂੰ ਆਪਾਂ ਸੁਨਹਿਰੇ ਹੋਣ ਤੱਕ ਬਿਲਕੁਲ ਇਹਨਾਂ ਨੂੰ ਤਲ ਲੈਣਾ। ਔਰ ਇੱਕ ਖਾਸ ਦੋਸਤੋ ਗੱਲ ਇਹ ਹੈ ਕਿ ਮੈਦਾ ਸੌ ਬਿਮਾਰੀਆਂ ਦੀ ਜੜ੍ਹ ਹੁੰਦਾ ਆ। ਜਿੱਥੇ ਤੁਸੀਂ ਮੈਦੇ ਦੇ ਖਾਂਦੇ ਹੋ ਸਮੋਸੇ, ਉੱਥੇ ਤੁਸੀਂ ਜੇ ਘਰ ਦੇ ਵਿੱਚ ਰੋਟੀ ਪਈ ਆ, ਇੱਕ ਤਾਂ ਤੁਹਾਡੀ ਰੋਟੀ ਜਿਹੜੀ ਆ ਕਿਉਂਕਿ ਤੁਹਾਡੀ ਘਰ ਦੀ ਆ, ਤੁਹਾਡਾ ਘਰ ਦਾ ਅੰਨ ਹੈ, ਉਹ ਖਰਾਬ ਨਹੀਂ ਜਾਂਦਾ। ਅਤੇ ਦੂਜੀ ਗੱਲ ਇਹ ਹੈ ਕਿ ਇਹ ਇੰਨੇ ਕੁ ਟੇਸਟੀ ਬਣਨਗੇ ਨਾ, ਜਦੋਂ ਕਿਤੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਬਣਾ ਕੇ ਖਵਾ ਤਾ ਨਾ ਮਹਿਮਾਨਾਂ ਨੂੰ, ਤੇ ਤੁਹਾਡੇ ਮਹਿਮਾਨ ਵੀ ਯਾਦ ਕਰਨਗੇ ਕਿ ਇਹ ਕੀ ਚੀਜ਼ ਸਾਨੂੰ ਦਿੱਤੀ ਗਈ ਹੈ। ਲਓ ਜੀ, ਇਹ ਇੱਕ ਆਪਣਾ ਤਿਆਰ ਹੈ। ਫਿਰ ਆਪਾਂ ਬਾਅਦ 'ਚ ਪਲੇਟਿੰਗ ਕਰਾਂਗੇ। ਇਹ ਆਪਾਂ ਸਾਰੇ ਬਣਾ ਲਈਏ ਇੱਕ ਵਾਰੀ, ਜਿਹੜੇ ਇੱਕ ਪੀਸ ਆਪਾਂ ਹੋਰ ਕੱਢਦੇ ਹਾਂ। ਲਓ ਜੀ, ਆਪਾਂ ਇਹਨੂੰ ਇੱਥੇ ਰੱਖਤਾ। ਤੇ ਲਓ ਹੁਣ ਆਪਾਂ ਕੀ ਕਰਾਂਗੇ, ਹੁਣ ਦੂਸਰਾ ਜਿਹੜਾ ਫੇਰ ਆਪਾਂ ਇੱਦਾਂ ਹੀ ਭਰ ਲੈਣਾ। ਇਹਨੂੰ ਚੱਕਿਆ ਤੇ ਇਹਨੂੰ ਜਿਹੜਾ ਆ ਮਟੀਰੀਅਲ ਨੂੰ ਇੱਦਾਂ ਰੱਖ ਲਿਆ। ਰੱਖ ਕੇ ਤੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਆਪਦੇ ਹੱਥਾਂ ਨਾਲ ਬੇਸ਼ੱਕ ਇੱਦਾਂ ਵੀ ਦਬਾ ਸਕਦੇ ਹੋ, ਤੁਹਾਨੂੰ ਜੇ ਔਖਾ ਲੱਗਦਾ ਕਿ ਇਹਨੂੰ ਕਿਵੇਂ ਭਰਨਾ ਹੈ, ਹੈ ਨਾ। ਇੱਦਾਂ ਵੀ ਇਹਦੇ 'ਚ ਘੱਟ ਲੱਗੇ ਤੇ ਥੋੜ੍ਹਾ ਜਿਹਾ ਆਪਾਂ ਹੋਰ ਪਾ ਲਾਂਗੇ ਇਹਦੇ ਵਿੱਚ। ਲਓ, ਇਸ ਕਰਕੇ ਕਿਉਂਕਿ ਖੱਪਾ ਨਾ ਰਵੇ ਤੇ ਇਹਨੂੰ ਦੱਬ ਕੇ ਬਰਾਬਰ ਕਰ ਲਵੋ। ਇਹਦੇ ਨਾਲ ਤੁਹਾਡੇ ਹੱਥਾਂ ਦੀ ਦਾਬ ਦੇਣ ਨਾਲ ਕੀ ਹੋ ਜਾਊਗਾ, ਸਾਰੇ ਪਾਸਿਓਂ ਇਹ ਬਰਾਬਰ ਹੋ ਜਾਊਗਾ ਤੇ ਜਿਹੜਾ ਕੋਈ ਖੱਪਾ ਜਿਹੜਾ ਵਿੱਚ ਇਹਦੇ ਉਹ ਨਹੀਂ ਰਹੂਗਾ। ਲਓ ਜੀ, ਇਹ ਹੋ ਗਿਆ। ਹੁਣ ਆਪਾਂ ਇਹਨੂੰ ਵੀ ਉਸੇ ਤਰ੍ਹਾਂ ਹੀ ਕਰ ਲਾਂਗੇ ਡਿਪ, ਠੀਕ ਹੈ, ਕਰਕੇ ਤੇ ਇਹਨੂੰ ਲਓ ਜੀ, ਲਓ ਜੀ, ਹੁਣ ਇਹ ਵੀ ਜਿਹੜਾ ਦੂਜਾ ਪਾਇਆ ਸੀਗਾ ਇਹ ਹੁਣ ਸੁਨਹਿਰਾ ਹੋ ਗਿਆ। ਹੁਣ ਆਪਾਂ ਇਹਨੂੰ ਵੀ ਕੱਢ ਲਵਾਂਗੇ।
ਲਓ, ਇੱਥੇ ਮੈਂ ਇੱਕ ਹੋਰ ਤੁਹਾਨੂੰ ਗੱਲ ਕਹਿਣੀ ਚਾਹੂੰਗਾ। ਲਓ, ਇਹ ਆਪਣਾ ਰੈਡੀ ਆ, ਇਹਨੂੰ ਆਪਾਂ ਕੱਢ ਲਿਆ। ਹੁਣ ਆਪਾਂ ਕੀ ਕਰਨਾ ਹੈ ਕਿ ਜਿਵੇਂ ਹੁਣ ਇਸ ਦਾ ਆਪਾਂ ਆਲੂ ਜਿਹੜਾ ਸੀ ਉਹ ਭਰਿਆ ਸੀਗਾ, ਹੁਣ ਜਿਵੇਂ ਰੋਟੀ ਦੇ ਆਪਾਂ ਆਹ ਟੁਕੜੇ ਕਰੇ ਆ, ਜਿਨ੍ਹਾਂ ਨੂੰ ਬਹੁਤ ਹੀ ਖੇਚਲ ਕਰਨ ਤੋਂ ਭੱਜਦੇ ਆ, ਉਹਨਾਂ ਵਾਸਤੇ ਮੈਂ ਦੱਸਦਾ ਵੀ ਇਹਨੂੰ ਵੀ ਤੁਸੀਂ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਅਤੇ ਇਹਨੂੰ ਤੁਸੀਂ ਇਹਦੇ ਵਿੱਚ ਇੱਦਾਂ ਪਾ ਦਿਓ, ਠੀਕ ਹੈ। ਔਰ ਇਸੇ ਤਰ੍ਹਾਂ ਇੱਕ ਟੁਕੜਾ ਆਪਾਂ ਹੋਰ ਪਾਵਾਂਗੇ ਔਰ ਤੁਸੀਂ ਦੇਖੋਗੇ ਕਿ ਇਹ ਵੀ ਉਸੇ ਤਰੀਕੇ ਫੁੱਲ ਜੂਗਾ। ਲਓ ਜੀ, ਇਹ ਜਿਹੜਾ ਹੁਣ ਆਹ ਆਪਾਂ ਬਣ ਰਿਹਾ, ਤੁਸੀਂ ਦੇਖੋ ਇਹ ਵੀ ਉੱਦਾਂ ਹੀ ਫੁੱਲ ਗਿਆ, ਪਰ ਇਹਦੇ ਵਿੱਚ ਆਪਾਂ ਜਿਹੜਾ ਆ ਆਲੂ ਨਹੀਂ ਪਾਇਆ, ਪਰ ਇਹ ਉਸੇ ਤਰ੍ਹਾਂ ਹੀ ਫੁੱਲ ਗਿਆ ਆ, ਦੇਖ ਰਹੇ ਹੋ। ਔਰ ਇਹ ਵੀ ਬਹੁਤ ਟੇਸਟੀ ਬਣੂਗਾ ਇਹ। ਤੋ ਇਸ ਤਰੀਕੇ ਨਾਲ ਦੋਸਤੋ ਤੁਸੀਂ ਦੇਖਿਆ ਕਿ ਇਹ ਜਿਹੜੇ ਰੋਟੀ ਦੇ ਸਮੋਸੇ ਆ, ਇਹਨੂੰ ਅਸੀਂ ਤਿਆਰ ਕੀਤਾ ਆ ਅਤੇ ਦੋਵੇਂ ਤਰ੍ਹਾਂ ਦੇ ਸਮੋਸੇ ਜਿਹੜੇ ਸਾਡੇ ਉਹ ਬਣ ਚੁੱਕੇ ਆ। ਔਰ ਜਦੋਂ ਤੱਕ ਹੁਣ ਆਪਾਂ ਜਿਹੜਾ ਪਲੇਟਿੰਗ ਕਰਾਂਗੇ ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਆਪਾਂ ਜਿਹੜੇ ਵੀ ਸਮੋਸੇ ਆਪਾਂ ਲੈਣੇ ਆ, ਇਹ ਉਹਨਾਂ ਨੂੰ ਦੋਵਾਂ ਨੂੰ ਰੱਖਣਾ ਇੱਥੇ ਇਸ ਤਰੀਕੇ, ਠੀਕ ਹੈ ਜੀ। ਅਤੇ ਨਾਲ ਹੀ ਆਹ ਸਮੋਸਾ, ਹੁਣ ਤੁਸੀਂ ਇਸ ਸਮੋਸੇ ਨੂੰ ਦੇਖੋ ਕਿ ਤੁਹਾਨੂੰ ਲੱਗ ਰਿਹਾ ਕਿ ਸਮੋਸੇ ਦੇ ਵਿੱਚ ਆਪਾਂ ਆਲੂ ਨਹੀਂ ਭਰਿਆ, ਪਰ ਦੇਖੋ ਇਹਦੇ ਵਿੱਚ ਵੀ ਫੁਲਾਵਟ ਉਸੇ ਤਰ੍ਹਾਂ ਹੀ ਸਮੋਸੇ ਵਾਂਗੂ ਹੀ ਆਈ ਹੋਈ ਆ। ਇਹ ਰੋਟੀ ਦਾ ਸਮੋਸਾ ਆ ਔਰ ਇੱਧਰੋਂ ਇਹ ਲਾਤਾ। ਤਾਂ ਕੁੱਲ ਮਿਲਾ ਕੇ ਜਿਹੜੇ ਆ ਇਹ ਸਾਡੇ ਸਮੋਸੇ ਤਿਆਰ ਹੋ ਚੁੱਕੇ ਆ ਅਤੇ ਇਹਨੂੰ ਆਪਾਂ ਖਾਣ ਲਈ ਪੇਸ਼ ਕਰ ਸਕਦੇ ਹਾਂ। ਅਤੇ ਇਹ ਤੁਸੀਂ ਦੇਖੋ, ਇਸੇ 'ਤੇ ਟਾਰਗੇਟ ਰੱਖੀ ਇਕੱਲੇ 'ਤੇ ਮੇਨ, ਹੋਰ ਆਹ ਨਾ ਵਿੱਚ ਆਵੇ, ਆਹ ਨਾ ਆਵੇ, ਆਹ ਥੱਲੋਂ ਆਹ ਬਣਾ ਆਵੇ। ਜੇ ਇੱਥੇ ਰੱਖਣਾ ਨਹੀਂ ਤਾਂ ਅੱਗੇ ਕਰ ਲਾ, ਮੈਂ ਇੱਧਰ ਰੱਖ ਦਿੰਦਾ ਜਿਹਦੇ ਵਿੱਚ ਹੋਰ ਕੁਛ ਨਾ ਆਵੇ। ਮੈਨੂੰ ਫਰੇਮ ਦਿਖਾ ਦੇ, ਇਹ ਹੀ ਆਵੇ। ਹਾਂ, ਇੱਥੇ ਮੈਂ ਹੁਣ ਬੋਲਦਾ। ਸੋ ਦੋਸਤੋ, ਕਿੱਦਾਂ ਦਾ ਲੱਗਿਆ ਇਹ ਤਰੀਕਾ ਤੁਸੀਂ ਸਾਨੂੰ ਜ਼ਰੂਰ ਦੱਸਣਾ। ਔਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜਦੋਂ ਵੀ ਬਾਸੀ ਰੋਟੀ, ਬੇਹੀਆਂ ਰੋਟੀਆਂ ਜਿਹੜੀਆਂ ਪਈਆਂ ਹੁੰਦੀਆਂ ਆ, ਤੁਸੀਂ ਉਹਨਾਂ ਤੋਂ ਇਹਨਾਂ ਨੂੰ ਤਿਆਰ ਕਰ ਸਕਦੇ ਹੋ ਔਰ ਬਹੁਤ ਹੀ ਟੇਸਟੀ ਬਣਦੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਬਹੁਤ ਹੀ ਖੇਚਲ ਨਹੀਂ ਕਰਨੀ ਪੈਂਦੀ ਔਰ ਇੱਕ ਮੈਦਾ ਖਾਣ ਤੋਂ ਬਚੋਗੇ। ਸੋ ਇਸੇ ਤਰ੍ਹਾਂ ਦੀਆਂ ਹੋਰ ਰੈਸਪੀਆਂ ਅਸੀਂ ਤੁਹਾਡੇ ਵਾਸਤੇ ਲਿਆਉਂਦੇ ਰਹਾਂਗੇ ਔਰ ਤੁਸੀਂ ਜੁੜੇ ਰਹੋ ਸਾਡੇ ਚੈਨਲ ਸਿੱਧੂ ਟਾਕਸ ਦੇ ਨਾਲ।